ਸਾਡੇ ਸਰੀਰ ਦੇ ਵਿੱਚ ਸਾਨੂੰ ਤਰ੍ਹਾਂ ਤਰ੍ਹਾਂ ਦੇ ਵਿਚਾਰ ਆਉਂਦੇ। ਪਹਿਲਾਂ ਸਾਰਾ ਦਿਨ ਭਰਮਾਉਂਦੇ ਆ, ਫਿਰ ਸਾਰੀ ਉਮਰ ਭਰਮਾ ਕੇ ਰੱਖਦੇ ਆ, ਇੱਕ ਮਨ ਦੇ ਉੱਤੇ ਜਾਲ ਪਾ ਕੇ ਰੱਖਦੇ ਆ। ਗੁਰਬਾਣੀ ਵਿੱਚ ਮਾਇਆ ਦੇ ਤਿੰਨ ਗੁਣ ਦੱਸੇ ਨੇ, ਰਜੋ, ਤਮੋ ਤੇ ਸਤੋ। ਹੁਣ ਜਿੰਨੇ ਵਿਚਾਰ ਸਾਡਾ ਮਨ ਲਈ ਜਾਂਦਾ, ਇਹਦਾ ਏਰੀਆ ਵੀ ਓਨਾ ਵਧੀ ਜਾਂਦਾ। ਹੁਣ ਆਪਾਂ ਵੇਖਦੇ ਹਾਂ ਨਾ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ, ਰਾਤ ਤੱਕ ਆਪਾਂ ਨੂੰ ਇੱਕੋ ਹੀ ਵਿਚਾਰ ਆਪਣੇ ਮਨ ਦੇ ਵਿੱਚ ਰਿਪੀਟ ਹੋਈ ਜਾਂਦਾ। ਹੁਣ ਇਹਨਾਂ ਵਿਚਾਰਾਂ ਦਾ ਫੈਲਾਅ ਇੰਨਾ ਆ ਕਿ ਏਰੀਆ ਇਹਨਾਂ ਦਾ ਵਧੀ ਜਾਂਦਾ, ਪਤਾ ਨਹੀਂ ਲੱਗਦਾ, ਕੋਈ ਐਂਡ ਹੀ ਨਹੀਂ ਮਿਲਦਾ। ਇਹਨੂੰ ਕਹਿੰਦੇ ਆ ਮਾਇਆ ਮੋਹ ਅੰਧ ਗੁਬਾਰ ਹੈ, ਤਿਸ ਦਾ ਦਿਸੇ ਪਰਵਾਰ ਨਹੀਂ। ਜਿੱਦਾਂ ਮਾਤਾ ਦੇ ਗਰਭ ਦੇ ਵਿੱਚ ਬੱਚੇ ਨੂੰ ਬਾਹਰ ਦਿਖਾਈ ਨਹੀਂ ਦਿੰਦਾ, ਇਸੇ ਤਰ੍ਹਾਂ ਜਦੋਂ ਮਨ ਯਾਨੀ ਕਿ ਆਪਾਂ ਵਿਚਾਰਾਂ ਦੇ ਵਿੱਚ ਚਲੇ ਜਾਂਦੇ ਹਾਂ, ਫਿਰ ਆਪਾਂ ਨੂੰ ਮਾਲਕ ਦਾ ਜੋ ਦੇਸ਼ ਆ, ਘਰ ਆ ਸਾਡਾ, ਉਹ ਦਿਖਾਈ ਨਹੀਂ ਦਿੰਦਾ। ਹੁਣ ਇਹ ਥੋਟਸ ਆਉਣ ਦਾ ਜਿਹੜਾ ਕੰਮ ਆ, ਇਹ ਆਪਣੇ ਆਪ ਹੀ ਚੱਲੀ ਜਾਂਦਾ। ਮਨ ਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਪੈਂਦੀ, ਬਸ ਫੁਰਨੇ ਆਉਂਦੇ ਆ, ਮਨ ਉਹਨਾਂ ਫੁਰਨਿਆਂ ਦੇ ਵਿੱਚ ਫਸ ਜਾਂਦਾ। ਹੁਣ ਜੇ ਆਪਾਂ ਆਪਣਾ ਜੀਵਨ ਇਹਦੇ ਵਿੱਚ ਬਤੀਤ ਕੀਤਾ ਤਾਂ ਆਪਣਾ ਜਿਹੜਾ ਜੀਵਨ ਆ ਉਹਦਾ ਲਾਹਾ ਨਹੀਂ ਆਪਾਂ ਲੈ ਸਕਦੇ, ਉਹ ਜੀਵਨ ਆਪਣਾ ਖਰਾਬ ਚਲੇ ਜਾਊਗਾ। ਜੋ ਜੀਵ ਜ਼ਿਆਦਾ ਵਿਚਾਰਾਂ ਦੇ ਵਿੱਚ ਪਿਆ, ਉਸ ਨੂੰ ਕਹਿੰਦੇ ਨੇ ਮਾਇਆਧਾਰੀ। ਗੁਰਬਾਣੀ ਵਿੱਚ ਵੀ ਮਹਾਰਾਜ ਆਪਾਂ ਨੂੰ ਸਮਝਾਉਂਦੇ ਨੇ ਕਿ ਜਿਹੜਾ ਜੀਵ ਜ਼ਿਆਦਾ ਵਿਚਾਰਾਂ ਦੇ ਵਿੱਚ ਆ, ਉਹਨੂੰ ਉਹ ਸ਼ਬਦ ਸੁਣਾਈ ਨਹੀਂ ਦਿੰਦਾ, ਉਹ ਬੋਲਾ ਹੋ ਗਿਆ, ਕਿਉਂਕਿ ਉਸਨੇ ਮਾਇਆ ਨੂੰ ਧਾਰਨ ਕੀਤਾ ਹੈ। ਮਾਇਆਧਾਰੀ ਕੀ? ਜੋ ਆਪਣੇ ਹੀ ਵਿਚਾਰਾਂ ਦੇ ਵਿੱਚ ਖੋਇਆ, ਆਲੇ ਦੁਆਲੇ ਕੀ ਹੁੰਦਾ ਉਹਨੂੰ ਕੁਝ ਵੀ ਪਤਾ ਨਹੀਂ ਲੱਗਦਾ। ਜਿਵੇਂ ਕਲਾਸ ਦੇ ਵਿੱਚ ਟੀਚਰ ਬੋਲ ਰਿਹਾ ਹੈ, ਬੋਲ ਕੇ ਸਬਜੈਕਟ ਨੂੰ, ਲੈਸਨ ਨੂੰ ਸਮਝਾ ਰਿਹਾ, ਜੇ ਸਾਹਮਣੇ ਬੈਠੇ ਬੱਚਿਆਂ ਦਾ ਧਿਆਨ ਮਾਸਟਰ ਦੇ ਬੋਲਾਂ ਤੋਂ ਹਟ ਕੇ ਆਪਣੇ ਵਿਚਾਰਾਂ ਦੇ ਵਿੱਚ ਚਲਾ ਗਿਆ ਤਾਂ ਜੋ ਮਾਸਟਰ ਨੇ ਸਮਝਾਇਆ ਹੋਊਗਾ ਉਹ ਸਾਨੂੰ ਸਮਝ ਨਹੀਂ ਆਵੇਗਾ। ਚਾਹੇ ਆਪਾਂ ਲਾਗੇ ਜਿਉਂ ਨਾ ਬੈਠੇ ਹੋਈਏ, ਪਰ ਫਿਰ ਵੀ ਸਾਨੂੰ ਮਾਸਟਰ ਦੀ ਗੱਲ ਸਮਝ ਨਹੀਂ ਆਵੇਗੀ, ਕਿਉਂਕਿ ਮਨ ਸੂਖਮ ਵਿਚਾਰਾਂ ਦੇ ਵਿੱਚ ਹੋਰ ਕਿਤੇ ਚਲਾ ਗਿਆ, ਇਹ ਗੈਰ ਹਾਜ਼ਰ ਹੋ ਗਿਆ। ਪੰਜਾਂ ਨੇ ਮਨ ਦਾ ਧਿਆਨ ਖਿੱਚ ਲਿਆ। ਜਦੋਂ ਇਹ ਮਨ ਨੂੰ ਖਿੱਚ ਕੇ ਲੈ ਜਾਂਦੇ ਵਿਚਾਰਾਂ ਦੇ ਰਾਹੀਂ, ਫਿਰ ਬੋਲਿਆ ਹੋਇਆ ਸਮਝ ਨਹੀਂ ਆਉਂਦਾ। ਗੁਰਬਾਣੀ ਵਿੱਚ ਅਜਿਹੇ ਜੀਵ ਨੂੰ ਕਿਹਾ ਗਿਆ ਅਤ ਅੰਨ੍ਹਾ ਤੇ ਬੋਲਾ, ਨਾ ਇਸ ਨੂੰ ਦਿਖਾਈ ਦਿੰਦਾ ਨਾ ਸੁਣਾਈ ਦਿੰਦਾ, ਇਹ ਵਿਚਾਰਾਂ ਦੇ ਵਿੱਚ ਪਿਆ ਹੈ। ਹੁਣ ਬੋਲਾ ਇਸ ਨੂੰ ਤਾਂ ਕਿਹਾ ਗਿਆ ਕਿ ਸਾਡੇ ਅੰਦਰ ਸ਼ਬਦ ਹੈ, ਉਹ ਇਸ ਨੂੰ ਸੁਣਾਈ ਨਹੀਂ ਦਿੰਦਾ ਜਦ ਤੱਕ ਇਹ ਵਿਚਾਰਾਂ ਦੇ ਵਿੱਚ ਹੈ। ਹੁਣ ਸਾਡੇ ਸਰੀਰ ਦੇ ਵਿੱਚ ਪੰਜ ਦੂਤਾਂ ਦਾ ਵਾਸਾ ਆ, ਇੰਨਾ ਰੌਲਕ ਝੋਲਾ ਆ। ਰੌਲਕ ਝੋਲਾ ਕੀ ਹੁੰਦਾ ਹੈ? ਜਦੋਂ ਬਹੁਤ ਸਾਰੇ ਜੀਵ ਰੌਲਾ ਪਾਉਂਦੇ ਹੋਣ ਤੇ ਉਸ ਰੌਲੇ ਦੇ ਵਿੱਚੋਂ ਆਪਾਂ ਨੂੰ ਕਦੀ ਵੀ ਕੋਈ ਗੱਲ ਸਮਝ ਨਹੀਂ ਆਉਂਦੀ। ਇਸੇ ਤਰ੍ਹਾਂ ਇਹਨਾਂ ਪੰਜਾਂ ਨੇ ਸਾਡੇ ਹੀ ਸਰੀਰ ਦੇ ਅੰਦਰ, ਸਾਡੇ ਹੀ ਤਨ ਦੇ ਵਿੱਚ ਇੰਨਾ ਵਿਚਾਰਾਂ ਦਾ ਰੌਲਾ ਪਾ ਦਿੱਤਾ ਕਿ ਸਾਨੂੰ ਉਹ ਅੰਦਰ ਜੋ ਸ਼ਬਦ ਚੱਲਦਾ ਹੈ ਬਹੁਤ ਸਹਿਜ ਦੇ ਵਿੱਚ, ਉਹ ਸੁਣਾਈ ਨਹੀਂ ਦਿੰਦਾ। ਇਸ ਦੇਹੀ ਨੂੰ ਤ੍ਰੈਗੁਣ ਮਾਇਆ ਦੀ ਦੇਹੀ ਕਹਿੰਦੇ ਆ।
ਕਿਉਂਕਿ ਇਹਦੇ ਵਿੱਚ ਮਾਇਆ ਦੇ ਤਿੰਨ ਗੁਣ ਨੇ ਤੇ ਮਨ ਇਹਨਾਂ ਤਿੰਨਾਂ ਗੁਣਾਂ ਦੇ ਵਿੱਚ ਰੋਜ਼ਾਨਾ ਆਉਂਦਾ। ਇਸੇ ਦੇਹੀ ਦੇ ਵਿੱਚ ਪੰਜ ਦੂਤ ਰਹਿੰਦੇ ਨੇ, ਇਸ ਦੇਹੀ ਅੰਦਰ ਪੰਜ ਦੂਤ ਵਸੇ। ਹੁਣ ਜਦੋਂ ਮਨ ਸਵੇਰ ਨੂੰ ਇੱਧਰ ਆਉਂਦਾ ਆ ਸੰਸਾਰ ਦੇ ਵਿੱਚ, ਇਹ ਜਿਹੜੇ ਮਾਇਆ ਦੇ ਤਿੰਨ ਹੱਟ ਆ, ਇਹ ਖੁੱਲ੍ਹ ਜਾਂਦੇ ਆ, ਦੁਕਾਨਾਂ ਸਮਝ ਲਓ ਖੁੱਲ੍ਹ ਗਈਆਂ। ਹੁਣ ਮਨ ਨੇ ਇੱਥੇ ਵਪਾਰ ਕਰਨਾ, ਪਰ ਮਨ ਅੰਨ੍ਹਾ ਆ ਤੇ ਬੋਲਾ ਆ, ਇਹਨੂੰ ਪਤਾ ਨਹੀਂ ਲੱਗਦਾ ਕਿ ਇੱਥੇ ਕਿਹੜਾ ਵਪਾਰ ਕਰਨਾ। ਇਹ ਮਾਇਆ ਦੇ ਝੁਲੇਸੇ ਵਿੱਚ ਆ ਜਾਂਦਾ। ਇਸੇ ਤਰ੍ਹਾਂ ਆਪਾਂ ਰਾਤ ਨੂੰ ਸੌਂ ਜਾਂਦੇ ਆ, ਵਿਚਾਰ ਲੈਂਦੇ ਲੈਂਦੇ ਆਪਾਂ ਸੌਂ ਜਾਂਦੇ ਹਾਂ, ਵਿਚਾਰ ਇੱਕਦਮ ਬੰਦ ਹੋ ਜਾਂਦੇ ਆ। ਮਨ ਇਸ ਦੇਹੀ ਨੂੰ ਛੱਡ ਕੇ ਜਾਂ ਤਾਂ ਸੁੰਨ ਵਿੱਚ ਸਮਾ ਜਾਂਦਾ ਆ ਜਾਂ ਭਵ ਸਾਗਰ ਦੇ ਵਿੱਚ ਡਿੱਗ ਜਾਂਦਾ। ਹੁਣ ਸਾਡਾ ਸਰੀਰ ਇਹ 10 ਦੁਆਰਾਂ ਦਾ ਬਣਿਆ ਆ, 9 ਦਿਸਦੇ ਨੇ, 10ਵਾਂ ਜੋ ਹੈ ਉਹ ਸੂਖਮ ਹੈ। ਇਸੇ ਤਰ੍ਹਾਂ ਸਾਡੇ ਸਰੀਰ ਦੇ ਵਿੱਚ ਕੁਝ ਚੱਕਰ ਵੀ ਨੇ। ਜੇ ਮਨ ਜ਼ਿਆਦਾ ਵਿਚਾਰਾਂ ਦੇ ਵਿੱਚ ਆ, ਜ਼ਿਆਦਾ ਡਿਸਟਰਬ ਆ, ਜ਼ਿਆਦਾ ਪਰੇਸ਼ਾਨ ਆ, ਤਾਂ ਇਹ ਚੱਕਰ ਡਿਸਬੈਲੈਂਸ ਹੋ ਜਾਂਦੇ ਆ। ਜਦੋਂ ਇਹ ਚੱਕਰ ਬੰਦ ਰਹਿੰਦੇ, ਡਿਸਬੈਲੈਂਸ ਰਹਿੰਦੇ, ਤਾਂ ਸਰੀਰ ਨੂੰ ਕਈ ਤਰ੍ਹਾਂ ਦੇ ਰੋਗ ਆ ਕੇ ਲੱਗਦੇ। ਆਪਾਂ YouTube ਤੇ ਦੇਖਦੇ ਹਾਂ ਕਿ ਕਈ ਜੀਵ ਇਕੱਲੇ ਇਕੱਲੇ ਚੱਕਰ ਨੂੰ ਐਕਟੀਵੇਟ ਕਰਕੇ ਉਹਨੂੰ ਹੀਲ ਵੀ ਕਰਦੇ ਆ, ਜਿਹਦੇ ਨਾਲ ਬਿਮਾਰੀਆਂ ਠੀਕ ਹੁੰਦੀਆਂ। ਤੇ ਇਹਨਾਂ ਚੱਕਰਾਂ ਦੇ ਆਪੋ ਆਪਣੇ ਰੰਗ ਵੀ ਨੇ, ਨੀਲਾ, ਪੀਲਾ, ਹਰਾ, ਪਰਪਲ, ਬਹੁਤ ਰੰਗ ਨੇ। ਤੇ ਕਈ ਜੀਵ ਇਹਨਾਂ ਚੱਕਰਾਂ ਦੇ ਜੋ ਰੰਗ ਆ, ਉਹਨਾਂ ਦੇ ਵਿੱਚ ਵੀ ਫਸ ਜਾਂਦੇ। ਇਹ ਤੱਤਾਂ ਦੇ ਰੰਗ ਨੇ। ਪਰ ਗੁਰਮਤਿ ਦੇ ਵਿੱਚ ਇੱਕੋ ਇੱਕ ਤਰੀਕਾ ਦੱਸਿਆ ਕਿ ਜੇ ਤੁਹਾਡੇ ਸਰੀਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਆ, ਡਿਸਬੈਲੈਂਸ ਕੋਈ ਚੱਕਰ ਆ, ਕੋਈ ਐਕਟੀਵੇਟ ਨਹੀਂ, ਤਾਂ ਉਹ ਵਾਹਿਗੁਰੂ ਗੁਰਮੰਤਰ ਕਰਨ ਦੇ ਨਾਲ ਹੀ ਐਕਟੀਵੇਟ ਹੋ ਜਾਣਗੇ, ਸਹੀ ਹੋ ਜਾਣਗੇ। ਹੋਰ ਕੋਈ ਵੀ ਉਪਰਾਲਾ ਕਰਨ ਦੀ ਲੋੜ ਨਹੀਂ ਹੈ, ਬਸ ਸਿਮਰਨ ਕਰਨਾ। ਹੁਣ ਜੋ ਜੀਵ ਬਾਹਰ ਜਿਨ੍ਹਾਂ ਨੇ ਕੋਈ ਸੰਸਥਾਵਾਂ ਸਪੈਸ਼ਲ ਖੋਲ੍ਹੀਆਂ ਨੇ ਇਹਨਾਂ ਚੱਕਰਾਂ ਨੂੰ ਐਕਟੀਵੇਟ ਕਰਨ ਵਾਸਤੇ, ਉਹ ਕੀ ਕਰਦੇ ਆ? ਉਹ ਧਿਆਨ ਦਵਾ ਕੇ ਵਾਈਬ੍ਰੇਸ਼ਨ ਦਵਾਉਂਦੇ। ਜਦੋਂ ਵਾਈਬ੍ਰੇਸ਼ਨ ਉੱਥੇ ਚੱਕਰ ਦੇ ਵਿੱਚ ਆਉਂਦੀ ਆ, ਤਾਂ ਉਹ ਚੱਕਰ ਬੈਲੈਂਸ ਵੀ ਹੁੰਦਾ ਆ ਤੇ ਐਕਟੀਵੇਟ ਵੀ ਹੋ ਜਾਂਦਾ, ਖੁੱਲ੍ਹ ਜਾਂਦੇ ਆ। ਪਰ ਗੁਰਮਤਿ ਦੇ ਵਿੱਚ ਦੇਖੋ ਕਿੰਨਾ ਵਧੀਆ ਤਰੀਕਾ ਦੱਸਿਆ ਹੈ ਕਿ ਜਦੋਂ ਆਪਾਂ ਬੋਲਦੇ ਹਾਂ ਵਾਹਿਗੁਰੂ, ਉਹ ਸਿਰ ਤੋਂ ਲੈ ਕੇ ਥੱਲੇ ਰੀੜ੍ਹ ਦੀ ਹੱਡੀ ਦੇ ਸਿਰੇ ਤੱਕ ਸਾਰੇ ਹੀ ਵਾਈਬ੍ਰੇਸ਼ਨ ਹੁੰਦੀ ਆ ਤੇ ਸਾਰੇ ਚੱਕਰ ਬੈਲੈਂਸ ਹੋਣੇ ਸ਼ੁਰੂ ਹੋ ਜਾਂਦੇ। ਤਾਂ ਕਰਕੇ ਕੋਈ ਹੋਰ ਚੀਜ਼, ਕੋਈ ਹੋਰ ਕੰਮ, ਕੋਈ ਹੋਰ ਉਪਾਅ ਕਰਨ ਦੀ ਲੋੜ ਨਹੀਂ ਹੈ। ਬਸ ਵਾਹਿਗੁਰੂ ਗੁਰਮੰਤਰ ਜੋ ਜੀਵ ਜਪਣਾ ਸ਼ੁਰੂ ਕਰ ਦਿੰਦਾ ਆ, ਸਾਰੇ ਕੰਮ ਬਣਨੇ ਸ਼ੁਰੂ ਹੋ ਜਾਂਦੇ। ਜੋ ਗੁਰਮੁਖ ਹੁੰਦੇ ਨੇ, ਨਾਮ ਅਭਿਆਸੀ ਹੁੰਦੇ ਨੇ, ਉਹਨਾਂ ਦੇ ਖੱਟ ਚੱਕਰ ਆਪਣੇ ਆਪ ਹੀ ਖੁੱਲ੍ਹ ਜਾਂਦੇ ਨੇ। ਹੁਣ ਡਿਸਬੈਲੈਂਸ ਹੋਣ ਦੇ ਨਾਲ ਆਪਾਂ ਵੇਖਦੇ ਆ ਨਾ ਕਿ ਕਈ ਜੀਵ ਬਹੁਤ ਜ਼ੋਰ-ਜ਼ੋਰ ਨਾਲ ਹੱਥ ਪੈਰ ਮਾਰਦੇ ਆ। ਆਪਾਂ ਨੂੰ ਵੇਖਣ ਨੂੰ ਇਦਾਂ ਲੱਗਦਾ ਕਿ ਉਹਨੂੰ ਭੂਤ ਚੁੰਬੜ ਗਏ ਜਾਂ ਕਹਿ ਦਿੰਦੇ ਆ ਪੌਣ ਆ ਗਈ ਆ, ਪਰ ਅਜਿਹਾ ਕੁਝ ਨਹੀਂ ਹੁੰਦਾ। ਸਿਰਫ ਸਰੀਰ ਦੇ ਵਿੱਚ ਜੋ ਚੱਕਰ ਨੇ ਡਿਸਬੈਲੈਂਸ ਹੋਣ ਕਰਕੇ ਉਹ ਝਟਕੇ ਵੱਜਦੇ ਨੇ। ਪਰ ਜਦੋਂ ਆਪਾਂ ਅਭਿਆਸ ਕਰਦੇ ਹਾਂ ਤਾਂ ਇਹ ਝਟਕੇ ਵੱਜਣੇ ਆਪਣੇ ਆਪ ਬੰਦ ਹੋ ਜਾਂਦੇ। ਹੁਣ ਜਿੰਨੀ ਵੀ ਨਿਊ ਜਨਰੇਸ਼ਨ ਹੈ, ਉਹ ਇੰਟਰਨੈਟ ਦੇ ਉੱਤੇ ਇਹਨਾਂ ਚੱਕਰਾਂ ਨੂੰ ਵੇਖ ਵੇਖ ਕੇ ਤਾਂ ਇਹਨਾਂ ਵੱਲ ਭੱਜਦੀ ਆ ਕਿ ਅਸੀਂ ਇਹਨਾਂ ਨੂੰ ਇੱਕਦਮ ਖੋਲ੍ਹ ਲਈਏ, ਜੋ ਪ੍ਰਾਪਤੀ ਹੈ ਸਾਨੂੰ ਉਹ ਦੂਸਰੇ ਦਿਨ ਹੀ ਹੋ ਜਾਵੇ। ਪਰ ਗੁਰਮਤਿ ਦੇ ਵਿੱਚ ਜਿਵੇਂ ਦੱਸਿਆ ਹੈ ਕਿ ਆਪਾਂ ਇੱਧਰ ਸੰਸਾਰ ਦੇ ਵਿੱਚ ਆਣ ਕੇ ਆਪਣੇ ਸਵਾਸਾਂ ਨੂੰ ਨਾਮ ਦੇ ਹੱਟ ਦੇ ਉੱਤੇ ਜਮ੍ਹਾਂ ਕਰਾਉਣਾ ਹੈ।
ਇਸ ਨੂੰ ਸ਼ਬਦ ਦੀ ਕਮਾਈ ਕਹਿੰਦੇ ਨੇ ਤੇ ਜਦੋਂ ਆਪਾਂ ਬੈਠ ਕੇ ਅਭਿਆਸ ਕਰਦੇ ਹਾਂ, ਉਸ ਨੂੰ ਵੀ ਸ਼ਬਦ ਦੀ ਕਮਾਈ ਕਹਿੰਦੇ ਨੇ। ਇਹ ਕਮਾਈ ਕਰਨ ਨੂੰ ਹਰ ਕੋਈ ਜੀਵ ਡਰਦਾ, ਤਾਂ ਕਰਕੇ ਆਪਾਂ ਸ਼ਾਰਟਕਟ ਭਾਲਦੇ ਹਾਂ। ਮਾਲਕ ਨੇ ਸਾਡਾ ਇਹ ਸਰੀਰ ਰਚਿਆ 10 ਦੁਆਰਾਂ ਦਾ। 9 ਦੁਆਰ ਜਿਹੜੇ ਆ ਉਹ ਬਾਹਰ ਬਣਾਤੇ, ਦਿਖਾਈ ਦੇਣ ਵਾਲੇ ਬਣਾਤੇ, ਪਰ ਇੱਕ ਦਰ ਜੋ ਦਸਮ ਦੁਆਰ ਹੈ ਉਹ ਸੂਖਮ ਹੈ, ਉਹ ਦਿਖਾਈ ਨਹੀਂ ਦਿੰਦਾ। ਜਿਸ ਨੂੰ ਮਹਾਰਾਜ ਕਹਿੰਦੇ ਨੇ 9 ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਗੁਪਤ ਕਰ ਦਿੱਤਾ। ਪਰ ਇੱਥੇ ਮਨ ਦਾ ਜਾਣਾ ਬਹੁਤ ਜ਼ਰੂਰੀ ਆ ਜੇ ਆਪਣਾ ਜੀਵਨ ਸਫਲਾ ਕਰਨਾ। ਜੋ ਇਹ ਦਸਵਾਂ ਦੁਆਰ ਹੈ ਉਹ ਤ੍ਰੈਗੁਣ ਮਾਇਆ ਤੋਂ ਉੱਪਰ ਆ, ਚੌਥੇ ਪਦ ਵਿੱਚ ਹੈ। ਹੁਣ ਇਹ ਖੁੱਲ੍ਹਦਾ ਤਾਂ ਹੈ, ਰਾਤ ਨੂੰ ਖੁੱਲ੍ਹਦਾ ਹੈ, ਪਰ ਮਨ ਸੁੱਤਾ ਹੋਣ ਕਰਕੇ ਇਸ ਨੂੰ ਕੁਝ ਵੀ ਪਤਾ ਨਹੀਂ ਲੱਗਦਾ ਕਿ ਕਦੋਂ ਖੁੱਲ੍ਹਦਾ ਹੈ, ਕਦੋਂ ਬੰਦ ਹੁੰਦਾ ਹੈ। ਪਰ ਗੁਰਬਾਣੀ ਦੇ ਵਿੱਚ ਸਾਨੂੰ ਸਭ ਸਮਝਾਇਆ ਹੈ ਕਿ ਕਿਵੇਂ ਬੰਦ ਹੁੰਦਾ ਹੈ ਤੇ ਕਿਵੇਂ ਖੁੱਲ੍ਹਦਾ ਹੈ। ਇਹ ਹੁਣ ਮਨ ਉਸ ਦਰ ਦੇ ਉੱਤੇ ਜਾ ਕੇ ਹਾਜ਼ਰੀ ਭਰੇਗਾ, ਸੇਵਾ ਕਰੇਗਾ, ਤਾਂ ਕਰਕੇ ਉਹ ਖੁੱਲ੍ਹੇਗਾ। ਕਿਸੇ ਵੀ ਹੋਰ ਜ਼ੋਰ ਦੇ ਨਾਲ ਨਹੀਂ ਖੁੱਲ੍ਹਣਾ। ਬਸ ਮਾਲਕ ਨੇ ਵੇਖਣਾ ਹੈ ਕਿ ਮਨ ਬੱਚਾ ਉਸ ਦਰ ਤੇ ਬੈਠਾ ਹੈ, ਜੋ ਦਰ ਅੰਦਰੋਂ ਮੈਂ ਖੁਦ ਬੰਦ ਕੀਤਾ ਹੈ, ਉਹ ਦਰ ਮਾਲਕ ਆਪ ਖੋਲ੍ਹਦੇ ਨੇ। ਕਿਸੇ ਦੀ ਵੀ ਸੰਸਾਰ ਦੇ ਵਿੱਚ ਕੋਈ ਜ਼ਰੂਰਤ ਨਹੀਂ, ਕੋਈ ਜ਼ੋਰ ਨਹੀਂ ਹੈ ਕਿ ਉਹ ਦਰ ਕੋਈ ਖੋਲ੍ਹ ਲਵੇ। ਅੱਜ ਤੱਕ ਕੋਈ ਵੀ ਉਸ ਦਰ ਨੂੰ ਆਪਣੇ ਜ਼ੋਰ ਦੇ ਨਾਲ ਖੋਲ੍ਹ ਨਹੀਂ ਸਕਿਆ। ਬਸ ਜਿਨ੍ਹਾਂ ਨੇ ਵੀ ਉਹ ਦਰ ਖੁਲ੍ਹਾਇਆ ਹੈ, ਉਹ ਮਾਲਕ ਦੀ ਕਿਰਪਾ ਦੇ ਨਾਲ ਹੀ ਖੁੱਲ੍ਹਿਆ ਹੈ। ਬਸ ਅਸੀਂ ਤਾਂ ਉੱਥੇ ਜਾ ਕੇ ਹਾਜ਼ਰੀ ਭਰਨੀ ਹੈ, ਮਾਲਕ ਨੂੰ ਆਪਣੇ ਹਿਰਦੇ ਦੇ ਵਿੱਚ ਵਸਾ ਕੇ ਧਿਆਨ ਦੇ ਵਿੱਚ ਬੈਠਣਾ ਹੈ। ਉੱਥੇ ਆਪਾਂ ਮਨ ਦਾ ਚੌਂਕੜਾ ਲਾ ਕੇ ਬੈਠਣਾ ਹੈ, ਮਨ ਦਾ ਚੌਂਕੜਾ। ਤਨ ਇੱਧਰ ਕੈਸ ਤਰੀਕੇ ਪਿਆ, ਸਾਨੂੰ ਧਿਆਨ ਦੇ ਵਿੱਚ ਬੈਠਿਆਂ ਨੂੰ ਕੁਝ ਨਹੀਂ ਪਤਾ ਲੱਗਣਾ। ਜਦੋਂ ਪੌਣ ਤੋਂ ਮਨ ਅੱਡ ਹੋ ਗਿਆ, ਇਹਨੂੰ ਬਸ ਇਹੀ ਪਤਾ ਲੱਗਣਾ ਕਿ ਮਨ ਇਸ ਸਮੇਂ ਧਿਆਨ ਦੇ ਵਿੱਚ ਉਸ ਦਰ ਤੇ ਬੈਠਾ ਹੈ। ਇੱਥੇ ਆਪਾਂ ਮਾਲਕ ਨੂੰ ਮਨ ਦੇ ਹਿਰਦੇ ਦੇ ਵਿੱਚ ਵਸਾ ਕੇ ਚੌਂਕੜਾ ਮਾਰ ਕੇ ਉਸ ਦਰ ਤੇ ਬੈਠਣਾ ਹੈ, ਜਿੱਥੇ ਕਬੀਰ ਮਹਾਰਾਜ ਜੀ ਵੀ ਕਹਿੰਦੇ ਆ ਨਾ, ਹਮ ਕੂਕਰ ਤੇਰੇ ਦਰਬਾਰ ਭੌਂਕਾਂ ਆਗੇ ਬਦਨ ਪਸਾਰ। ਬਸ ਉੱਥੇ ਹੀ ਆਪਣਾ ਸਾਰਾ ਹੀ ਕੁਝ ਤਨ ਮਨ ਧਨ ਉੱਥੇ ਸਭ ਕੁਝ ਖਿਲਾਰ ਕੇ ਬੈਠ ਜਾਣਾ, ਡੇਰੇ ਲਾ ਲੈਣੇ ਉੱਥੇ। ਮਾਲਕ ਆਪ ਕਿਰਪਾ ਕਰਨ, ਡੇਰਾ ਵੀ ਉੱਥੇ ਤਾਂ ਲੱਗੇਗਾ। ਆਪਾਂ ਉਸ ਦਰ ਦੇ ਉੱਤੇ ਡੇਰਾ ਲਾਉਣਾ ਹੈ। ਆਪਣੀਆਂ ਸੁਰਤੀਆਂ ਨੂੰ ਤ੍ਰੈਗੁਣ ਮਾਇਆ ਤੋਂ ਚੁੱਕ ਕੇ ਇੱਥੇ ਹੀ ਤਨ ਮਨ ਧਨ ਦਾ ਡੇਰਾ ਲਾ ਕੇ ਬੈਠ ਜਾਣਾ ਹੈ। ਮਨ ਨੂੰ ਹਰ ਸਮੇਂ ਉਸ ਦਰ ਤੇ ਹਾਜ਼ਰ ਰੱਖਣਾ ਹੈ। ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਵੀ ਆਪਾਂ ਮਾਲਕ ਨੂੰ ਹਰ ਸਮੇਂ ਚੇਤੇ ਰੱਖਣਾ ਹੈ ਕਿ ਮਾਲਕ ਸਾਨੂੰ ਚੇਤੇ ਨਾ ਭੁੱਲ ਜਾਣ। ਜਦੋਂ ਮਾਲਕ ਚੇਤੇ ਭੁੱਲਣਗੇ, ਸਾਨੂੰ ਝਿੜਕਾਂ ਪੈਣਗੀਆਂ, ਅਸੀਂ ਪਾਪੀ ਬਣ ਜਾਵਾਂਗੇ। ਤੇ ਮਾਲਕ ਨੇ ਸਾਡੇ ਤੇ ਬੜੀ ਕਿਰਪਾ ਕੀਤੀ ਹੈ, ਸਾਨੂੰ ਮਨੁੱਖਾ ਦੇਹੀ ਦੇ ਕੇ, ਸਾਨੂੰ ਸਵਾਸ ਦੇ ਕੇ। ਸੋ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਆਪਾਂ ਵੱਧ ਤੋਂ ਵੱਧ ਆਪਣੇ ਸਵਾਸ ਇੱਧਰ ਜਮ੍ਹਾਂ ਕਰਾਉਣੇ ਨੇ। ਰਸਨਾ ਤੋਂ ਸਿਮਰਨ ਕਰਦੇ ਰਹਿਣਾ ਹੈ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜਿਵੇਂ ਵੀ ਆਪ ਦਾ ਮਨ ਕਰਦਾ ਹੈ, ਜਿਵੇਂ ਵੀ ਆਪ ਨੂੰ ਸਮਾਂ ਮਿਲਦਾ ਹੈ ਸਿਮਰਨ ਕਰਨ ਦਾ, ਉਸ ਸਮੇਂ ਸਿਮਰਨ ਕਰਨ ਆਪਾਂ ਬੈਠ ਜਾਣਾ ਹੈ ਤੇ ਉਹਦੀ ਯਾਦ ਦੇ ਵਿੱਚ ਬੈਠਣਾ ਹੈ। ਬਾਅਦ ਦੇ ਵਿੱਚ ਧਿਆਨ ਦੇ ਵਿੱਚ ਵੀ ਬੈਠਣਾ ਹੈ। ਆਪਣੇ ਆਪ ਹੀ ਇੱਥੇ ਸ਼ਬਦ ਉੱਚੀ ਤੇ ਕਲੀਅਰ ਹੋ ਜਾਂਦੇ ਨੇ, ਮਾਲਕ ਆਪ ਕਿਰਪਾ ਕਰਦੇ ਨੇ।
ਮਾਲਕ ਦੀ ਕਿਰਪਾ ਹਰ ਸਮੇਂ ਵਰਸਦੀ ਹੈ। ਸਾਨੂੰ ਕਈ ਵਾਰ ਭੁਲੇਖੇ ਪੈ ਜਾਂਦੇ ਆ ਕਿ ਮਾਲਕ ਖਰੇ ਸਾਡੇ ਵੱਲ ਧਿਆਨ ਨਹੀਂ ਹੈ, ਖਰੇ ਸੌਂ ਗਏ ਨੇ, ਹੈ ਨਾ, ਮਾਲਕ ਕਿਸੇ ਹੋਰ ਤਕੜੇ ਜੀਵਾਂ ਵੱਲ ਗਏ ਹੋਣੇ ਆ, ਗਰੀਬਾਂ ਵੱਲ ਧਿਆਨ ਨਹੀਂ ਦਿੰਦੇ, ਮੀਡੀਅਮ ਜੀਵਾਂ ਵੱਲ ਧਿਆਨ ਨਹੀਂ ਦਿੰਦੇ। ਪਰ ਮਾਲਕ ਹਰ ਸਮੇਂ ਹਰ ਇੱਕ ਜੀਵ ਜੰਤੂ ਦੇ ਉੱਤੇ ਨਿਗਾਹ ਬਣਾ ਕੇ ਬੈਠੇ ਨੇ, ਉਹਨਾਂ ਨੂੰ ਸਾਰੀ ਹੀ ਖਬਰ ਹੈ। ਬਿਨ ਬੋਲੇ ਸਭ ਕੁਝ ਜਾਣਦਾ ਕਿ ਜਗ ਕੀਜੈ ਅਰਦਾਸ। ਫਿਰ ਵੀ ਮਾਲਕ ਨੂੰ ਬੇਨਤੀਆਂ ਜੋਦੜੀਆਂ ਕਰਨੀਆਂ ਨੇ, ਸੱਚੇ ਪਾਤਸ਼ਾਹ ਜੀ ਸਾਡੇ ਕੋਲੋਂ ਵੀ ਸਿਮਰਨ ਕਰਵਾਓ, ਸਾਨੂੰ ਵੀ ਉਸ ਦਰ ਦੇ ਉੱਤੇ ਬਿਠਾਓ, ਸਾਨੂੰ ਵੀ ਸੱਚੀ ਸੰਗਤ ਬਖਸ਼ੋ, ਸਾਡੇ ਵੀ ਨੇਤਰ ਕੰਨ ਤੇ ਰਸਨਾ ਨੂੰ ਪਵਿੱਤਰ ਕਰੋ, ਸਾਡੇ ਵੀ ਰਸਨਾ ਦੇ ਉੱਤੇ ਆ ਕੇ ਤੁਸੀਂ ਆਪ ਵਾਸ ਕਰੋ। ਹੁਣ ਜਦੋਂ ਆਪਾਂ ਉੱਥੇ ਚੌਂਕੜਾ ਲਾ ਕੇ ਬੈਠਣ ਦੀ ਕੋਸ਼ਿਸ਼ ਕਰਨੀ ਆ, ਜਿਹੜੇ ਸਾਡੇ ਸਰੀਰ ਦੇ ਵਿੱਚ ਮਾਲਕ ਵੱਲੋਂ ਹੀ ਭੇਜੇ ਗਏ ਇਹ ਕਾਲ ਦੇ ਪੰਜ ਦੂਤ ਨੇ, ਜੋ ਇੱਕ ਖੇਡ ਚੱਲਦਾ ਹੈ, ਇਹ ਸਾਨੂੰ ਉਸ ਦਰ ਦੇ ਉੱਤੇ ਜਾਣ ਨਹੀਂ ਦੇਣਗੇ। ਮਹਾਰਾਜ ਗੁਰਬਾਣੀ ਦੇ ਵਿੱਚ ਆਪਾਂ ਨੂੰ ਸਮਝਾਉਂਦੇ ਆ, ਕਹਿੰਦੇ ਇਹ ਜਿਹੜਾ ਪਿੰਡ ਆ, ਜੋ ਆਪਾਂ ਨੂੰ ਸਰੀਰ ਦਿੱਤਾ ਆ, ਇਸ ਨੂੰ ਗੁਰਬਾਣੀ ਦੇ ਵਿੱਚ ਪਿੰਡ ਕਿਹਾ ਗਿਆ, ਪਿੰਡ ਆ। ਕਹਿੰਦੇ ਇੱਥੇ ਜਿਹੜੇ 10 ਦੁਆਰ ਆ, ਉਹਨਾਂ 10 ਦੇ ਵਿੱਚੋਂ 9 ਦੁਆਰਾਂ ਦੇ ਵਿੱਚ ਇਹਨਾਂ ਪੰਜਾਂ ਦਾ ਵਾਸਾ ਆ। ਤੇ ਇਹ ਮਨਮੁਖ ਜੀਵ ਦੇ ਸਵਾਸ ਖਰਾਬ ਕਰਦੇ ਆ। ਤੇ ਮਨਮੁਖ ਜੀਵ ਨੂੰ ਪਤਾ ਹੀ ਨਹੀਂ ਲੱਗਦਾ ਕਿ ਮੇਰੇ ਇੱਥੇ ਸਵਾਸ ਖਰਾਬ ਹੋ ਰਹੇ ਆ। ਇਹਨਾਂ ਪੰਜਾਂ ਦਾ ਕੰਮ ਹੈ ਮਨ ਨੂੰ ਦਿਨ ਰਾਤ ਠੱਗੀ ਜਾਣਾ। ਮਤਲਬ ਠੱਗਣਾ ਕੀ ਹੈ ਕਿ ਵਿਚਾਰ ਦੇਣੇ ਆ। ਤੇ ਵਿਚਾਰ ਆਪਾਂ ਨੂੰ ਜਦ ਤੱਕ ਸਾਡੇ ਸਰੀਰ ਦੇ ਵਿੱਚ ਸਵਾਸ ਨੇ, ਸਾਨੂੰ ਫੇਰ ਹੀ ਪਤਾ ਲੱਗਦਾ ਨਾ ਕਿ ਅਸੀਂ ਜਿਉਂਦੇ ਹਾਂ। ਤੇ ਮਾਲਕ ਨੇ ਬਹੁਤ ਕੀਮਤੀ ਚੀਜ਼ ਆਪਾਂ ਨੂੰ ਦਿੱਤੀ ਆ ਵੀ ਸੰਸਾਰ ਦੇ ਵਿੱਚ ਵਿਚਰਨ ਵਾਸਤੇ। ਤੇ ਆਪਾਂ ਜਦੋਂ ਨੌ ਦੁਆਰਾਂ ਦੇ ਵਿੱਚ ਹੀ ਰਹਿੰਦੇ ਆ, ਇੱਥੇ ਇਹਨਾਂ ਪੰਜਾਂ ਦਾ ਵਾਸਾ ਆ, ਆਪਾਂ 10ਵੇਂ ਤੇ ਜਾਣ ਦੀ ਕਦੀ ਕੋਸ਼ਿਸ਼ ਨਹੀਂ ਕਰਦੇ। ਜਦੋਂ ਕੋਸ਼ਿਸ਼ ਨਹੀਂ ਕਰਦੇ ਤਾਂ ਸਾਡੀ ਸਾਰੀ ਉਮਰ ਇਹਨਾਂ ਪੰਜਾਂ ਦੇ ਆਲੇ ਦੁਆਲੇ ਹੀ ਰਹਿ ਕੇ ਬਤੀਤ ਹੁੰਦੀ ਆ, ਜੋ ਕਿ ਮਨ ਵਾਸਤੇ ਬਹੁਤ ਖਤਰਨਾਕ ਹੈ, ਬਹੁਤ ਦੁਖਦਾਇਕ ਆ। ਮਨ ਲਈ ਕੋਈ ਚੰਗੀ ਗੱਲ ਨਹੀਂ ਹੈ। ਜੀਵ ਨੂੰ ਇੱਧਰ ਲੱਗਦਾ ਹੈ ਕਿ ਬਹੁਤ ਚੰਗੇ ਕਰਮ ਕਰ ਰਿਹਾ ਹੈ, ਹਰ ਇੱਕ ਜੀਵ ਦਾ ਭਲਾ ਕਰ ਰਿਹਾ ਹੈ, ਦਾਨ ਪੁੰਨ ਕਰ ਰਿਹਾ, ਕਿਸੇ ਦਾ ਬੁਰਾ ਨਹੀਂ ਕਰ ਰਿਹਾ। ਪਰ ਮਹਾਰਾਜ ਕਹਿੰਦੇ ਇਹ ਵੀ ਜੋ ਸਤੋ ਗੁਣੀ ਵਿਚਾਰ ਹੁੰਦੇ ਨੇ, ਇਹ ਵੀ ਮਾਇਆ ਦਾ ਹੀ ਗੁਣ ਹੈ। ਇਸ ਨੂੰ, ਇਹਨਾਂ ਤਿੰਨਾਂ ਗੁਣਾਂ ਨੂੰ ਛੱਡ ਕੇ ਤੂੰ ਚੌਥੇ ਪਦ ਵਿੱਚ ਜਾ, ਨਾਮ ਦੇ ਹੱਟ ਤੇ ਜਾ, ਉੱਥੇ ਨਾਮ ਦਾ ਵਪਾਰ ਕਰ। ਕਿਉਂਕਿ ਸੰਸਾਰ ਦੇ ਵਿੱਚ ਵਿਚਰਦਿਆਂ ਇੱਧਰ ਹੱਟ ਓਪਨ ਹੋ ਜਾਂਦੇ ਆ, ਮਤਲਬ ਉਹ ਸ਼ੌਪ ਜਿੰਨੀਆਂ ਵੀ ਆ, ਮਾਇਆ ਦੇ ਤਿੰਨ ਹੱਟ ਵੀ ਓਪਨ ਹੋ ਜਾਂਦੇ ਆ। ਤੇ ਆਪਾਂ ਇਹਨਾਂ ਹੱਟਾਂ ਤੇ ਜਾਣ ਦੀ ਬਜਾਏ ਆਪਾਂ ਨਾਮ ਦੇ ਹੱਟ ਤੇ ਜਾਣਾ ਆ। ਜੇ ਅਸੀਂ ਨਾਮ ਦੇ ਹੱਟ ਤੇ ਜਾ ਕੇ ਵੱਧ ਤੋਂ ਵੱਧ ਸਵਾਸ ਜਮ੍ਹਾਂ ਕਰਾਵਾਂਗੇ, ਤਾਂ ਹੀ ਤੇ ਮਾਲਕ ਖੁਸ਼ ਹੋ ਕੇ ਸਾਨੂੰ ਨਾਮ ਦੀ ਦਾਤ ਬਖਸ਼ਿਸ਼ ਕਰਨਗੇ।